ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹਿਲੀ ਵਾਰੀ ਟੂਰਨਾਮੈਂਟ ਤੇ ਚੱਲੇ ਆ ਤੇ ਸਾਡੇ ਬੰਦਿਆਂ ਦੇ ਦਿਲ 'ਚ ਬਹੁਤ ਖੁਸ਼ੀ ਆ। ਦੱਸੋ ਭਲਵਾਨੋ, ਕਿੰਨੀ ਕੁ ਖੁਸ਼ੀ ਆ?
ਖੁਸ਼ੀ ਆਈ, ਬਹੁਤ ਖੁਸ਼ੀ ਆਈ।
ਜਿੱਤ ਕੇ ਆਈਏ ਭਾਵੇਂ ਹਾਰ ਕੇ ਆਈਏ, ਪਰ ਆਪਾਂ ਮੈਚ ਖੇਡਣਾ ਬਸ।
ਉਹ ਜਿੱਤਾਂਗੇ ਭਾਈ, ਆਵਾਂਗੇ ਆਪਾਂ।
ਓਕੇ। ਹਾਂ ਭਲਵਾਨਾ, ਤੇਰੇ ਕੀ ਵਿਚਾਰ ਆ?
ਇਹਦੇ ਵਿਚਾਰ ਗੰਦੇ ਹੀ ਆਈ।
ਬੰਦੇ ਤੇ ਮੱਥਾ ਟਿਕਾ ਦਈਏ। ਜਿਹੜਾ ਜਿੱਤੂਗਾ ਉਹਨੂੰ ਆਪਾਂ ਊਠ ਤੇ ਚੂੜਾ ਦਵਾਉਣਾ। ਪਹਿਲਵਾਨ ਜਿਹੜਾ ਤਾਂ ਬੈਸਟ ਨਿਕਲ ਕੇ ਆਊਗਾ, ਉਹਨੂੰ ਆਪਾਂ ਊਠ ਤੇ ਚੂੜੇ ਦਵਾਉਣੇ ਹੀ ਆ।
ਸੱਚੀ ਗੱਲ ਆ, ਕਾਕੀ ਵੀ ਹੈਗੀ ਆ।
ਹਾਂ
ਮੈਂ
ਮੱਕੀ ਵਾਸਦੀ ਆ ਨਾ, ਉਹ ਉੱਥੇ ਆਪਾਂ ਗਰਾਊਂਡ
ਹਾਂ, ਉਹ ਬਣਾ ਉਹ ਨਹੀਂ ਓਏ, ਆਟੋ ਰੋਕਦਾ ਓਏ।
ਹਾਂਜੀ, ਤੁਹਾਨੂੰ ਕੀ ਹਾਲ ਚਾਲ ਦੋਸਤੋ? ਅੱਜ ਆਪਾਂ ਖੇਡ ਰਹੇ ਹਾਂ ਸੀਚੇਵਾਲ ਮੇਲੇ ਤੇ।
ਮਾਊਂਟਨ ਡਿਊ ਡਰ ਕੀ ਮਾਂ ਕੀ। ਹਾਂਜੀ ਜੀ, ਬਹੁਤ ਹੀ ਟੁੱਟੇ ਆਈ।
ਚੱਲ ਆ ਭਾਜੀ, ਆਪਾਂ ਪਤਾ ਕਰਕੇ ਆਈਏ। ਆਇਆ ਆਇਆ ਤੂੰ ਇੱਥੇ।
ਭਾਈ ਹੁਣ ਟੀਮ ਐਂਟਰ ਕਰਾਉਣ ਆਏ ਹੁਣ। ਤੁਹਾਨੂੰ ਦੋ ਮੈਚ ਜਿੱਤ ਕੇ ਕਿੱਦਾਂ ਲੱਗਣ ਡਿਆ ਜੀ?
ਬਹੁਤ ਵਧੀਆ ਭਰਾਵਾ, ਮੁੰਡੇ ਮਿਹਨਤ ਨਾਲ ਮੁੱਲ ਮੁ- ਪਾਉਂਦੇ ਪਏ ਆ।
ਹੁਣ ਆਪਾਂ ਕਰਨ ਚੱਲੇ ਆ।
ਹੁਣ ਆਪਾਂ ਲੰਗਰ ਖਵਾ ਲਈਏ ਮੁੰਡਿਆਂ ਨੂੰ।
ਫਿਰ ਤੀਜੇ ਦੀ ਤਿਆਰੀ ਕਰਨੀ ਪੂਰੀ।
ਜਾ ਜਿੱਤ ਕੇ ਜਾਣਾ ਅੱਜ ਮੁੰਡਿਓ। ਬਸ ਕਰੋ ਗਾਇਸ। ਚਲੋ ਆ ਜਾਓ, ਇਹ ਲੰਗਰ ਆਲੂ ਓਏ, ਆ ਜਾਓ ਸਾਰੇ, ਲਾਈਨ ਬਣਾ ਲਓ। ਆਪਣਾ ਫੋਨ ਬੰਦ ਹੋ ਜਾਣਾ।